ਮੁੱਖ ਮੰਤਰੀ ਭਗਵੰਤ ਮਾਨ ਦੀ ਤਬੀਅਤ ਖਰਾਬ ਹੋ ਗਈ ਹੈ ਤੇ ਉਹਨਾਂ ਨੂੰ ਅਪੋਲੋ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ ਹੈ। ਖਬਰ ਇਹ ਹੈ ਕਿ ਉਹ ਕਿਸੇ ਵਿਸ਼ੇਸ਼ ਕੰਮ ਵਾਸਤੇ ਦਿੱਲੀ ਤੋਂ ਪੰਜਾਬ ਆਏ ਸੀਗੇ ਜਹਾਜ਼ ਦੇ ਉੱਤੇ। ਜਦੋਂ ਉਹ ਏਅਰਪੋਰਟ ਤੇ ਸੀਗੇ ਤਾਂ ਉਹਨਾਂ ਦੀ ਅਚਾਨਕ ਤਬੀਅਤ ਖਰਾਬ ਹੋ ਗਈ, ਤਾਂ ਸਿਕਿਉਰਿਟੀ ਵਾਲਿਆਂ ਨੇ ਉਹਨਾਂ ਨੂੰ ਸੰਭਾਲਿਆ। ਸੰਭਾਲਣ ਤੋਂ ਬਾਅਦ ਉਹਨਾਂ ਨੂੰ ਕੁਰਸੀ ਤੇ ਬਿਠਾਇਆ, ਪਾਣੀ ਵਗੈਰਾ ਪਿਲਾਇਆ ਤੇ ਫਿਰ ਉਹਨਾਂ ਨੂੰ ਉਹਨਾਂ ਦੇ ਘਰ ਲੈ ਕੇ ਆਂਦਾ, ਨਿਵਾਸ ਸਥਾਨ ਤੇ ਲੈ ਲੈ ਕੇ ਆਂਦਾ ਤੇ ਉੱਥੇ ਦੱਸਿਆ ਜਾਂਦਾ ਹੈ ਕਿ ਉਹਨਾਂ ਦੇ ਡਰਿਪ ਲਗਾਈ ਗਈ। ਡਰਿਪ ਲਾਉਣ ਤੋਂ ਬਾਅਦ ਉਹਨਾਂ ਨੂੰ ਫਿਰ ਤੋਂ ਦਿੱਲੀ ਭੇਜ ਦਿੱਤਾ ਗਿਆ ਉਸੇ ਜਹਾਜ਼ ਦੇ ਵਿੱਚ ਤੇ ਉੱਥੇ ਜਾ ਕੇ ਉਹ ਅਪੋਲੋ ਹਸਪਤਾਲ ਦੇ ਵਿੱਚ ਦਾਖਲ ਹੋ ਗਏ ਨੇ। ਹਾਲੇ ਉਹਨਾਂ ਦੀ ਤਬੀਅਤ ਬਾਰੇ ਕੋਈ ਖਬਰ ਤਾਂ ਨਹੀਂ ਆਈ ਹੈਗੀ, ਪਰ ਇਸ ਸੰਬੰਧ ਵਿੱਚ ਕਈ ਤਰ੍ਹਾਂ ਦੀਆਂ ਕਿਆਸ ਅਰਾਈਆਂ ਚੱਲ ਰਹੀਆਂ ਨੇ। ਇਸ ਸੰਬੰਧ ਵਿੱਚ ਵਿਰੋਧੀ ਧਿਰ ਵੀ ਕਾਫੀ ਸਰਗਰਮ ਹੋ ਚੁੱਕੀ ਹੈ ਤੇ ਬਿਕਰਮ ਮਜੀਠੀਆ ਨੇ ਇੱਕ ਪੋਸਟ ਪਾਈ ਹੈ, ਉਹਦੇ ਵਿੱਚ ਭਗਵੰਤ ਮਾਨ ਉਹਨਾਂ ਬਾਰੇ ਦੱਸਿਆ ਕਿ ਉਹਨਾਂ ਦਾ ਬੀਪੀ ਹਾਈ ਹੋ ਗਿਆ। ਹਾਈ ਹੋਣ ਦੇ ਕਾਰਨ ਉਹ ਕਾਫੀ ਆਪਣੇ ਆਪ ਦੇ ਵਿੱਚ ਘੁਟਣ ਮਹਿਸੂਸ ਕਰਨ ਲੱਗੇ ਤੇ ਫਿਰ ਤੋਂ ਉਹ ਦੁਬਾਰਾ ਦਿੱਲੀ ਵਾਪਸ ਚਲੇ ਗਏ ਨੇ। ਇੱਥੇ ਇਹ ਦੱਸਣਯੋਗ ਹੈ ਕਿ ਅਰਵਿੰਦ ਕੇਜਰੀਵਾਲ ਪਿਛਲੇ ਦਿਨੀ ਜੇਲ੍ਹ ਤੋਂ ਵਾਪਸ ਆਏ, ਕਿਉਂਕਿ ਉਹਨਾਂ ਨੂੰ ਸੁਪਰੀਮ ਕੋਰਟ ਨੇ ਜ਼ਮਾਨਤ ਦੇ ਦਿੱਤੀ। ਜ਼ਮਾਨਤ ਦੇਣ ਤੋਂ ਬਾਅਦ ਉਹਨਾਂ ਨੇ ਇੱਕ ਕਾਨਫਰੰਸ ਕੀਤੀ ਜਾਂ ਰੈਲੀ ਕੀਤੀ, ਜਿਸ ਦੇ ਵਿੱਚ ਉਹਨਾਂ ਨੇ ਵਿਸ਼ੇਸ਼ ਤੌਰ ਤੇ ਇਹ ਐਲਾਨ ਕੀਤਾ ਕਿ ਉਹ ਮੁੱਖ ਮੰਤਰੀ ਦੇ ਅਹੁਦੇ ਤੋਂ ਫਾਰਗ ਹੋ ਰਹੇ ਨੇ। ਜਦੋਂ ਉਹ ਇਸ ਮੌਕੇ ਦੇ ਉੱਤੇ ਸਟੇਜ ਦੇ ਉੱਤੋਂ ਲੋਕਾਂ ਨੂੰ ਸੰਬੋਧਨ ਹੋ ਰਹੇ ਸਨ ਤਾਂ ਉਸ ਸਮੇਂ ਉਹਨਾਂ ਦੇ ਨਾਲ ਆਮ ਆਦਮੀ ਪਾਰਟੀ ਦੇ ਪ੍ਰਮੁੱਖ ਲੀਡਰ ਵੀ ਬੈਠੇ ਸੀਗੇ ਤੇ ਨਾਲ ਭਗਵੰਤ ਮਾਨ ਵੀ ਬੈਠੇ ਸੀਗੇ। ਤੇ ਦੱਸਿਆ ਇਹ ਜਾਂਦਾ ਹੈ ਕਿ ਖਬਰਾਂ ਇਹ ਵੀ ਨੇ ਕਿ ਇਸ ਮੌਕੇ ਦੇ ਉੱਤੇ ਭਗਵੰਤ ਮਾਨ ਉਹਨਾਂ ਨੂੰ ਸਟੇਜ ਦੇ ਉੱਤੇ ਬੋਲਣ ਦਾ ਸਮਾਂ ਨਹੀਂ ਦਿੱਤਾ ਗਿਆ ਤੇ ਦੂਜੇ ਵਿਅਕਤੀ ਰਾਘਵ ਚੱਢਾ ਨੂੰ ਇਸ ਮੌਕੇ ਦੇ ਉੱਤੇ ਉਹਨਾਂ ਦਾ ਨਾਮ ਤੱਕ ਨਹੀਂ ਲਿਆ ਗਿਆ। ਇਹਦਾ ਕਈ ਤਰ੍ਹਾਂ ਦੇ ਇਸ ਦੇ ਅਰਥ ਨਿਕਲਦੇ ਨੇ। ਕੀ ਪੰਜਾਬ ਦੇ ਵਿੱਚ ਕੋਈ ਸਿਆਸੀ ਅਣਹੋਣੀ ਹੋਣ ਵਾਲੀ ਹੈ?
ਉਹਦਾ ਕਾਰਨ ਇਹ ਹੈ ਕਿ ਪਿਛਲੇ ਸਮੇਂ ਤੋਂ ਅਸੀਂ ਇਹ ਦੇਖਦੇ ਆ ਰਹੇ ਹਾਂ ਕਿ ਇੱਥੇ ਮੁੱਖ ਮੰਤਰੀ ਭਗਵੰਤ ਮਾਨ ਤੇ ਸਪੀਕਰ ਸੰਘਵਾਂ ਵਿਚਾਲੇ ਟਕਰਾਅ ਦੀ ਸਥਿਤੀ ਬਣੀ ਹੋਈ ਹੈ। ਤੇ ਟਕਰਾਅ ਦੀ ਸਥਿਤੀ ਜਦੋਂ ਜਲੰਧਰ ਜ਼ਿਮਨੀ ਚੋਣ ਹੋ ਰਹੀ ਸੀਗੀ ਵਿਧਾਨ ਸਭਾ ਦੀ, ਕਿਉਂਕਿ ਉੱਥੇ ਵਿਧਾਨ ਸਭਾ ਦੀ ਸੀਟ ਖਾਲੀ ਹੋ ਗਈ ਸੀਗੀ, ਤਾਂ ਉਸ ਸਮੇਂ ਸੰਦੀਪ ਪਾਠਕ ਨੇ ਟੀਮਾਂ ਬਣਾਈਆਂ ਸੀਗੀਆਂ ਤੇ ਉਸ ਦੇ ਵਿੱਚ ਉਹਨਾਂ ਟੀਮਾਂ ਨੇ ਉੱਥੇ ਪ੍ਰਚਾਰ ਕਰਨਾ ਸੀਗਾ। ਤਾਂ ਮੁੱਖ ਮੰਤਰੀ ਭਗਵੰਤ ਮਾਨ ਨੂੰ ਅਜਿਹਾ ਲੱਗਿਆ ਸੀਗਾ ਕਿ ਉਹਨਾਂ ਨੂੰ ਅਣਗੌਲਿਆ ਕੀਤਾ ਜਾ ਰਿਹਾ, ਤਾਂ ਮੁੱਖ ਮੰਤਰੀ ਭਗਵੰਤ ਮਾਨ ਨੇ ਆਪਣੇ ਤੌਰ ਤੇ ਇਹ ਸਾਰੀ ਜ਼ਿੰਮੇਵਾਰੀ ਲਈ ਕਿ ਉਹ ਜਲੰਧਰ ਜ਼ਿਮਨੀ ਚੋਣ ਦੇ ਲਈ ਖੁਦ ਪ੍ਰਚਾਰ ਕਰਨਗੇ। ਉਹਨਾਂ ਪ੍ਰਚਾਰ ਵੀ ਵਧੀਆ ਕੀਤਾ ਤੇ ਚੋਣ ਮੁਹਿੰਮ ਵੀ ਵਧੀਆ ਚਲਾਈ ਤੇ ਉਹ ਚੋਣ ਉਹ ਜਿੱਤ ਵੀ ਗਏ। ਪਰ ਉਸ ਤੋਂ ਬਾਅਦ ਕਈ ਤਰ੍ਹਾਂ ਦੀਆਂ ਅਜਿਹੀਆਂ ਖਬਰਾਂ ਆਉਂਦੀਆਂ ਰਹੀਆਂ ਨੇ ਕਿ ਪਾਰਟੀ ਦੇ ਵਿੱਚ ਸਭ ਕੁਝ ਸਹੀ ਨਹੀਂ ਚੱਲ ਰਿਹਾ ਹੈਗਾ, ਤੇ ਹੁਣ ਉਸ ਸਹੀ ਨਾ ਚੱਲਣ ਦਾ ਇਸ਼ਾਰਾ ਉਦੋਂ ਮਿਲਿਆ ਜਦੋਂ ਅਰਵਿੰਦ ਕੇਜਰੀਵਾਲ ਨੇ ਸੰਬੋਧਨ ਕੀਤਾ ਤੇ ਐਲਾਨ ਕੀਤਾ ਕਿ ਉਹ ਹੁਣ ਮੁੱਖ ਮੰਤਰੀ ਦੇ ਅਹੁਦੇ ਤੇ ਬੈਠੇ ਨਹੀਂ ਰਹਿਣਗੇ, ਤੇ ਇਸ ਤੋਂ ਬਾਅਦ ਆਸ਼ੀਸ਼ ਨੂੰ ਆਤਿਸ਼ੀ ਸਿੰਘ ਨੂੰ ਜਿਹੜਾ ਮੁੱਖ ਮੰਤਰੀ ਬਣਾਉਣ ਦਾ ਐਲਾਨ ਵੀ ਕੀਤਾ। ਕੱਲ੍ਹ ਜਿਹੜੀਆਂ ਇਹ ਖਬਰਾਂ ਆਈਆਂ ਵੀ ਨੇ, ਤੇ ਇਹ ਸਭ ਤੋਂ ਅਜਿਹਾ ਜਾਪ ਰਿਹਾ ਹੈ ਕਿ ਇਸ ਸਮੇਂ ਜਿਹੜਾ ਬੇਸ਼ੱਕ ਅਰਵਿੰਦ ਕੇਜਰੀਵਾਲ ਨੇ ਸਿਰਫ ਆਪਣੇ ਵਾਸਤੇ ਐਲਾਨ ਕੀਤਾ, ਪਰ ਉਹਦੇ ਵਿੱਚ ਜਿਹੜੇ ਨਵੇਂ ਇਸ਼ਾਰੇ ਮਿਲ ਰਹੇ ਨੇ ਉਹ ਕਾਫੀ ਜ਼ਿਆਦਾ ਪੰਜਾਬ ਵੱਲ ਵੀ ਜਿਹੜਾ ਸੰਕੇਤ ਜਾ ਰਹੇ ਨੇ। ਉਹਦੇ ਵਿੱਚ ਜਿਹੜਾ ਸੰਕੇਤ ਹੈ ਉਹ ਕਿਤੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਸਟ੍ਰੈਸ ਵਿੱਚ ਤਾਂ ਨਹੀਂ ਭੇਜ ਰਿਹਾ, ਇਹ ਬਹੁਤ ਵੱਡਾ ਸਵਾਲ ਹੈ। ਇਸ ਦੇ ਨਾਲ ਨਾਲ ਕੁਝ ਅਜਿਹੀਆਂ ਵੀ ਖਬਰਾਂ ਆਈਆਂ ਨੇ ਕਿ ਚੌਪਾਲ ਇੱਕ ਟੀਵੀ ਦਾ ਪ੍ਰੋਗਰਾਮ ਹੈ, ਉਹਦੇ ਵਿੱਚ ਮੁੱਖ ਮੰਤਰੀ ਭਗਵੰਤ ਮਾਨ ਸੰਬੋਧਨ ਕਰ ਰਹੇ ਸੀ ਜਾਂ ਜਿਸ ਤਰੀਕੇ ਦਾ ਉਹ ਪ੍ਰੋਗਰਾਮ ਸੀਗਾ ਉਸ ਅਨੁਸਾਰ ਉਹ ਜਵਾਬ ਦੇ ਰਹੇ ਸੀਗੇ। ਪਰ ਬਹੁਤ ਸਾਰੇ ਲੋਕਾਂ ਨੇ ਇਹ ਗੱਲ ਕਹੀ ਕਿ ਜਦੋਂ ਉਹ ਬੋਲ ਰਹੇ ਸੀਗੇ ਤੇ ਉਹਨਾਂ ਦੇ ਪੈਰ ਉਖੜੇ ਉਖੜੇ ਨਜ਼ਰ ਆ ਰਹੇ ਸੀਗੇ। ਇਹ ਗੱਲ ਬਿਕਰਮ ਮਜੀਠੀਆ ਨੇ ਵੀ ਕਹੀ ਆ, ਆਪਣੇ ਪੋਸਟ ਉੱਤੇ ਕਹੀ ਹੈ। ਤੇ ਇਸ ਦੇ ਨਾਲ ਨਾਲ ਕਿਤੇ ਅਰਵਿੰਦ ਕੇਜਰੀਵਾਲ ਇਹ ਸਾਰੀਆਂ ਹਰਕਤਾਂ ਦਾ ਨੋਟਿਸ ਤਾਂ ਨਹੀਂ ਲੈ ਰਹੇ, ਕਿਉਂਕਿ ਹੁਣ ਤੱਕ ਛੇ ਮਹੀਨੇ ਤੋਂ ਜ਼ਿਆਦਾ ਸਮੇਂ ਤੱਕ ਅਰਵਿੰਦ ਕੇਜਰੀਵਾਲ ਜੇਲ੍ਹ ਵਿੱਚ ਰਹੇ।
ਉਹਨਾਂ ਕੋਲ ਸਿਰਫ ਖਬਰਾਂ ਹੀ ਪਹੁੰਚਦੀਆਂ ਸੀਗੀਆਂ, ਪਰ ਉਹ ਆਪਣੇ ਤੌਰ ਤੇ ਸਭ ਕੁਝ ਨਹੀਂ ਦੇਖ ਪਾ ਰਹੇ ਸੀਗੇ। ਹੁਣ ਜਿਸ ਤਰੀਕੇ ਦੇ ਨਾਲ ਉਹ ਪਾਰਟੀ ਨੂੰ ਆਪਣੇ ਹੱਥ ਦੇ ਨਾਲ ਹੈਂਡਲ ਕਰਨ ਲੱਗੇ ਨੇ, ਹਰਿਆਣਾ ਦੀ ਚੋਣ ਉਹਨਾਂ ਨੇ ਆਪਣੇ ਹੱਥ ਵਿੱਚ ਲੈ ਲਈ ਹੈ ਤੇ ਜਿਹੜੀ ਪੂਰੇ ਪੰਜਾਬ ਦੇ ਵਿੱਚ ਜਾਂ ਕਿਤੇ ਹੋਰ ਵੀ ਉਹਨਾਂ ਨੇ ਸਾਰਾ ਕੁਝ ਹੁਣ ਆਪਣੇ ਤੌਰ ਤੇ ਲੈ ਲਿੱਤਾ ਹੈ। ਜਿਹੜੀਆਂ ਖਬਰਾਂ ਇਹ ਵੀ ਆਈਆਂ ਨੇ ਕਿ ਜਿਹੜੇ ਪੰਜਾਬ ਦੇ ਮੰਤਰੀ ਨੇ, ਸੰਤਰੀ ਨੇ, ਐਮ ਐਲ ਏ ਨੇ, ਜੇ ਉਹਨਾਂ ਸਾਰਿਆਂ ਨੂੰ ਅਰਵਿੰਦ ਕੇਜਰੀਵਾਲ ਜਾਂ ਦਿੱਲੀ ਹਾਈ ਕਮਾਂਡ ਵੱਲੋਂ ਹੁਕਮ ਮਿਲਿਆ ਕਿ ਤੁਸੀਂ ਹਰਿਆਣੇ ਦੇ ਵਿੱਚ ਪਹੁੰਚੋ। ਉਹਦੇ ਵਿੱਚ ਇਹ ਦੱਸਿਆ ਜਾ ਰਿਹਾ ਹੈ ਕਿ ਭਗਵੰਤ ਮਾਨ ਉਹਨਾਂ ਨੂੰ ਇਸ ਸੰਬੰਧ ਵਿੱਚ ਕੋਈ ਜ਼ਿਆਦਾ ਪੁੱਛਿਆ ਨਹੀਂ ਗਿਆ ਤੇ ਸਾਰੀ ਟੀਮ ਨੂੰ ਉੱਥੇ ਸੱਦ ਲਿਆ ਗਿਆ। ਤੇ ਇਹ ਗੱਲਾਂ ਨੇ ਕੁਛ, ਜਿਵੇਂ ਕਿ ਪਹਿਲਾਂ ਮੈਂ ਤੁਹਾਡੇ ਨਾਲ ਗੱਲ ਕੀਤੀ ਹੈ ਕਿ ਉਸ ਸਟੇਜ ਦੇ ਉੱਤੇ ਹੁਣ ਤੱਕ ਤੁਸੀਂ ਕਦੇ ਵੀ ਦੇਖੋ, ਜਦੋਂ ਵੀ ਆਮ ਆਦਮੀ ਪਾਰਟੀ ਦਾ ਕੋਈ ਮਹੱਤਵਪੂਰਨ ਕੰਮ ਹੁੰਦਾ ਹੈ ਜਾਂ ਉਹਨਾਂ ਨੇ ਕੋਈ ਅਨਾਉਂਸਮੈਂਟ ਕਰਨੀ ਹੁੰਦੀ ਹੈ, ਉਹਦੇ ਵਿੱਚ ਅਸੀਂ ਇਹ ਦੇਖਦੇ ਆ ਰਹੇ ਹਾਂ ਕਿ ਮੁੱਖ ਮੰਤਰੀ ਭਗਵੰਤ ਮਾਨ ਉਹਨਾਂ ਦੀ ਅਹਿਮ ਭੂਮਿਕਾ ਰਹਿੰਦੀ ਹੈ। ਤੇ ਜਦੋਂ ਅਰਵਿੰਦ ਕੇਜਰੀਵਾਲ ਨੇ ਸੰਬੋਧਨ ਕਰਨਾ ਹੁੰਦਾ ਹੈ ਤਾਂ ਸੰਬੋਧਨ ਕਰਨ ਤੋਂ ਪਹਿਲਾਂ ਮੁੱਖ ਮੰਤਰੀ ਭਗਵੰਤ ਮਾਨ ਨੂੰ ਸੱਦਿਆ ਜਾਂਦਾ ਹੈ ਤੇ ਉਹ ਉਸ ਸਮੇਂ ਜਿਹੜਾ ਹੈਗਾ ਪਾਰਟੀ ਵਰਕਰਾਂ ਨੂੰ ਜਾਂ ਪ੍ਰੈਸ ਵਾਲਿਆਂ ਨੂੰ ਜਾਂ ਪੂਰੀ ਦਿੱਲੀ ਨੂੰ ਪਹਿਲਾਂ ਉਹ ਸੰਬੋਧਨ ਕਰਦੇ ਨੇ ਤੇ ਅਖੀਰ ਦੇ ਵਿੱਚ ਅਰਵਿੰਦ ਕੇਜਰੀਵਾਲ ਸੰਬੋਧਨ ਕਰਦੇ ਨੇ। ਹੁਣ ਜਿਸ ਤਰੀਕੇ ਦੇ ਨਾਲ ਭਗਵੰਤ ਮਾਨ ਉਹਨਾਂ ਨੂੰ ਸੱਦਿਆ ਨਹੀਂ ਗਿਆ ਤੇ ਉਹਨਾਂ ਨੂੰ ਇਹ ਨਹੀਂ ਕਿਹਾ ਗਿਆ ਕਿ ਤੁਸੀਂ ਸੰਬੋਧਨ ਕਰੋ, ਤਾਂ ਉੱਥੋਂ ਕੁਛ ਨਾ ਕੁਛ ਸੰਕੇਤ ਮਿਲੇ ਹੋਣੇ, ਇਕੱਲੇ ਉੱਥੋਂ ਨਹੀਂ ਸੰਕੇਤ ਮਿਲੇ ਹੋਣੇ ਹੈ। ਜਦੋਂ ਹੁਣ ਮੀਟਿੰਗਾਂ ਚੱਲੀਆਂ ਹੋਣੀਆਂ, ਅਰਵਿੰਦ ਕੇਜਰੀਵਾਲ ਉਹਨਾਂ ਨੇ ਕੁਛ ਨਾ ਕੁਛ ਤਾਂ ਕਿਹਾ ਹੀ ਹੋਗਾ ਜਿਸ ਦੇ ਹੋਏਗਾ, ਜਿਸ ਕਾਰਨ ਇਹ ਜਿਹੜਾ ਹੈਗਾ ਸਟਰੈਸ ਮੁੱਖ ਮੰਤਰੀ ਭਗਵੰਤ ਮਾਨ ਨੂੰ ਹੋਇਆ, ਤਣਾਅ ਦੇ ਵਿੱਚ ਉਹ ਚਲੇ ਗਏ ਨੇ ਤੇ ਇਸ ਤਣਾਅ ਦੇ ਕਾਰਨ ਉਹਨਾਂ ਦਾ ਬੀਪੀ ਵੀ ਬਹੁਤ ਜ਼ਿਆਦਾ ਹਾਈ ਹੋ ਗਿਆ ਹੈ ਤੇ ਉਸ ਬੀਪੀ ਦੇ ਕਾਰਨ ਜਿਹੜਾ ਹੈਗਾ ਉਹ ਇਸ ਸਮੇਂ ਬਿਮਾਰ ਚੱਲੇ ਆ ਰਹੇ ਨੇ। ਹਾਂ, ਜਿਵੇਂ ਬਾਕੀ ਵੀ ਲੋਕ ਅਰਦਾਸ ਕਰ ਰਹੇ ਨੇ ਕਿ ਮੁੱਖ ਮੰਤਰੀ ਭਗਵੰਤ ਮਾਨ ਛੇਤੀ ਸਿਹਤਯਾਬ ਹੋ ਜਾਣ ਤੇ ਉਹ ਠੀਕ ਹੋ ਜਾਣ ਤੇ ਪੰਜਾਬ ਦੀ ਵਾਗਡੋਰ ਸੰਭਾਲਣ, ਤੇ ਆਸ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਉਹ ਠੀਕ ਠਾਕ ਹੋ ਜਾਣਗੇ। ਪਰ ਫਿਰ ਵੀ ਇਹ ਕਿਹਾ ਜਾ ਸਕਦਾ ਹੈ ਕਿ ਕੁਛ ਨਾ ਕੁਛ ਪਾਰਟੀ ਦੇ ਅੰਦਰ ਅਜਿਹਾ ਚੱਲ ਰਿਹਾ ਹੈ ਜਿਸ ਜੋ ਸਿਆਸੀ ਤੌਰ ਤੇ ਭਗਵੰਤ ਮਾਨ ਨੂੰ ਲੱਗਦਾ ਕੁਛ ਅਣਹੋਣੀ ਹੋ ਸਕਦੀ ਹੈ। ਇਸ ਅਣਹੋਣੀ ਦੇ ਕਾਰਨ ਭਗਵੰਤ ਮਾਨ ਇਸ ਸਮੇਂ ਕਾਫੀ ਦਬਾਅ ਦੇ ਵਿੱਚ ਨੇ ਤੇ ਜਿਵੇਂ ਹੁਣ ਸਿੱਧੇ ਸਿੱਧੇ ਤੌਰ ਤੇ ਦਿੱਲੀ ਵਾਲਿਆਂ ਨੇ ਪੰਜਾਬ ਦੇ ਵਿੱਚ ਆਪਣੀ ਪਹੁੰਚ ਵਧਾ ਲਈ ਹੈ ਤੇ ਸਾਰੇ ਐਮ ਐਲ ਏ, ਮੰਤਰੀ, ਸੰਤਰੀਆਂ ਨੂੰ ਇਹ ਕਹਿ ਦਿੱਤਾ ਕਿ ਤੁਸੀਂ ਹਰਿਆਣੇ ਪਹੁੰਚੋ, ਤੇ ਇਸ ਸੰਬੰਧ ਵਿੱਚ ਮੁੱਖ ਮੰਤਰੀ ਭਗਵੰਤ ਮਾਨ ਦੀ ਕੋਈ ਜ਼ਿਆਦਾ ਭੂਮਿਕਾ ਨਜ਼ਰ ਨਹੀਂ ਆ ਰਹੀ ਹੈਗੀ। ਉਸ ਤੋਂ ਅਜਿਹਾ ਹੀ ਲੱਗਦਾ ਹੈ ਕਿ ਕੁਛ ਨਾ ਕੁਛ ਜਿਹੜਾ ਹੈਗਾ ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ ਦੇ ਵਿੱਚ ਵੀ ਵਾਪਰ ਸਕਦਾ ਹੈ। ਬਾਕੀ ਇਹ ਹੈ ਕਿ ਸਿਆਸਤ ਦੇ ਵਿੱਚ ਕਾਫੀ ਕੁਛ ਚੱਲਦਾ ਵੀ ਆਉਂਦਾ ਹੈ, ਹੋ ਸਕਦਾ ਹੈ ਕੁਛ ਕਿਆਸ ਅਰਾਈਆਂ ਹੋਣ, ਹੋ ਸਕਦਾ ਹੈ ਮੀਡੀਆ ਦੀ ਖਬਰਾਂ ਵੀ ਹੋਣ, ਪਰ ਇਹ ਹੈ ਕਿ ਫਿਰ ਵੀ ਇਸ ਸਮੇਂ ਜਦੋਂ ਤੁਸੀਂ ਸਟੇਜ ਦੇ ਉੱਤੇ ਇੱਕ ਪ੍ਰਮੁੱਖ ਸ਼ਖਸੀਅਤ ਨੂੰ, ਇੱਕ ਮੁੱਖ ਮੰਤਰੀ ਨੂੰ ਬੋਲਣ ਦਾ ਸਮਾਂ ਨਹੀਂ ਦਿੰਦੇ, ਤਾਂ ਉਹਦੇ ਵਿੱਚ ਕੁਛ ਨਾ ਕੁਛ ਕਾਰਨ ਤਾਂ ਨਜ਼ਰ ਆਉਂਦਾ ਹੀ ਹੈ, ਕਿਉਂਕਿ ਪੰਜਾਬ ਦੇ ਜਿਹੜੇ ਮੁੱਖ ਮੰਤਰੀ ਆ, ਮੁੱਖ ਮੰਤਰੀ ਹੋਣ ਦੇ ਨਾਤੇ ਉਹਨਾਂ ਦਾ ਮਾਣ ਸਤਿਕਾਰ ਬਣਦਾ ਹੈ, ਤੇ ਇਸ ਤੋਂ ਇਲਾਵਾ ਉਹ ਇੱਕ ਵੱਡੇ ਸੂਬੇ ਦੇ ਮੁੱਖ ਮੰਤਰੀ ਨੇ। ਦਿੱਲੀ ਇੱਕ ਛੋਟਾ ਸੂਬਾ ਹੈ ਜਿਹੜਾ ਕਿ ਸਿੱਧੇ ਸਿੱਧੇ ਦੇ ਉੱਤੇ ਉਸ ਦੇ ਕੋਲ ਬਹੁਤ ਕੁਛ ਨਹੀਂ ਹੈ ਜਿਹੋ ਜਿਹਾ ਪੰਜਾਬ ਦੇ ਕੋਲ ਹੈ, ਤੇ ਇੱਕ ਵੱਡੇ ਪੂਰੇ ਸੂਬੇ ਦੇ ਮੁੱਖ ਮੰਤਰੀ ਨੂੰ ਨਹੀਂ ਬੋਲਣ ਦਿੱਤਾ ਜਾਂਦਾ ਤਾਂ ਇਹ ਆਪਣੇ ਆਪ ਦੇ ਵਿੱਚ ਕਾਫੀ ਗੰਭੀਰ ਮੁੱਦਾ ਹੈ। ਖੈਰ ਦਰਸ਼ਕੋ, ਮੈਂ ਦਰਸ਼ਨ ਸਿੰਘ ਦਰਸ਼ਕ YouTube channel Punjab Darshan ਦੇ ਉੱਤੇ ਤੁਹਾਨੂੰ ਅੱਜ ਦੀ ਜਿਹੜੀ ਅੱਜ ਜਾਂ ਕੱਲ੍ਹ ਦੀ ਜਿਹੜਾ ਘਟਨਾਕ੍ਰਮ ਹੈ ਉਹ ਉਸ ਬਾਰੇ ਦੱਸਿਆ, ਤੇ ਆਉਣ ਵਾਲੇ ਸਮੇਂ ਦੇ ਵਿੱਚ ਆਪਾਂ ਨੂੰ ਪਤਾ ਲੱਗੂਗਾ ਕਿ ਆਖਿਰ ਕਾਰਨ ਕੀ ਸੀਗਾ ਭਗਵੰਤ ਮਾਨ ਉਹਨਾਂ ਦੀ ਤਬੀਅਤ ਸਿਰਫ ਤੇ ਸਿਰਫ ਸਰੀਰਕ ਤੌਰ ਤੇ ਹੀ ਇਸ ਤਰ੍ਹਾਂ ਦਾ ਦਬਾਅ ਪਿਆ ਹੈ ਜਾਂ ਕੋਈ ਪਿਛਲੇ ਸਿਆਸੀ ਘਟਨਾਕ੍ਰਮ ਹੈ ਜਿਸ ਕਾਰਨ ਭਗਵੰਤ ਮਾਨ ਇੰਨੇ ਜ਼ਿਆਦਾ ਖਫਾ ਹੋ ਗਏ, ਦਿਮਾਗ ਦੇ ਉੱਤੇ ਇੰਨਾ ਬੋਝ ਲੈ ਲਿਆ ਤੇ ਉਹਨਾਂ ਨੂੰ ਜਿਹੜਾ ਹੈਗਾ ਬੀਪੀ ਵੀ ਹਾਈ ਹੋ ਗਿਆ ਤੇ ਹੁਣ ਅਪੋਲੋ ਦੇ ਵਿੱਚ ਦਾਖਲ ਹੋਣਾ ਪੈ ਰਿਹਾ। ਖੈਰ, ਉਹ ਠੀਕ ਹੋ ਜਾਣ, ਪੰਜਾਬ ਆ ਜਾਣ, ਫਿਰ ਪਤਾ ਲੱਗੂਗਾ ਵੀ ਆਖਰ ਇਸ ਦੇ ਪਿੱਛੇ ਕਾਰਨ ਕੀ ਹੈ। ਸੋ ਮੈਂ ਹੁਣ ਆਗਿਆ ਲੈਂਦਾ, ਮੈਨੂੰ ਸਤਿ ਸ੍ਰੀ ਅਕਾਲ।